ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।
ਜੈ।
ਕੀ ਨਾਂ ਤੇਰਾ? ਮੈਂ ਤਾਂ ਉੱਚੀ ਬੋਲਿਆ ਤੇ ਲਵੇ ਲਾ ਮੇਰੇ ਤਾਂ ਆਵਾਜ਼ ਵਾਹਵਾ ਨਿਕਲਦੀ ਆ।
ਲਵੇ ਲਾ ਲਵੇ ਵੀਰੇ ਨੂੰ ਲਵੇ।
ਜੈਕਾਰਾ ਮੇਰੇ ਅਮਲੀ ਸਾਧ ਦਾ, ਬੋਲ ਸੱਚੇ ਦਰਬਾਰ ਦੀ। ਕੀ ਨਾਂ ਸੀ? ਮਣੀ। ਮਣੀ ਸਿੰਘ, ਗੱਲ ਐਸੀ ਆ, ਜਿਹੜੀ ਹੋਈ ਜਿਸ ਉਹਨੂੰ ਹਾਂ ਬਾਬਾ, ਜਿਹੜੀ ਨਾ ਹੋਈ ਉਹਨੂੰ ਨਾ ਬਾਬਾ ਜੀ। ਗੱਲਾਂ ਦੋ, ਜੇ ਪੁੱਛ ਨਾ ਨਿਕਲੀ ਮੇਰੇ ਕੋਈ ਸਟਾਰ ਨਹੀਂ ਲੈਂਦੇ। ਕਹਿੰਦਾ ਕਿ ਨਹੀਂ ਨਿਕਲੀ? ਕਿਉਂ ਜੀ? ਪੁੱਛ ਨਾ ਨਿਕਲੂ, ਕੋਈ ਬਾਬੇ ਦੇ ਸਟਾਰ ਨਹੀਂ ਲੈਣ ਲੱਗੇ। ਕਿਆ? ਪਰ ਮੇਰੀ ਮਾਈ ਨੇ ਇੱਕ ਆਵਾਜ਼ ਮਾਰੀ ਸੀਗੀ, ਕਹਿੰਦੀ ਇੰਨੀ ਕਿਤੇ ਇੱਜ਼ਤ ਰੱਖ ਕੇ ਜਾ ਪੁੱਤ, ਵੀ ਇੱਕ ਅੱਧਾ ਕੰਨ ਕੱਢ ਕੇ ਜਾ। ਕੰਨ ਮਤਲਬ ਪੁੱਛ ਕੱਢ ਕੇ ਜਾ। ਹਨਾ? ਗੱਲ ਬਹੁਤ ਰੌਲਾ ਤੇਰਾ ਡੂੰਘਾ, ਉਹ ਵੀ ਤੇਰਾ, ਤੇਰੇ ਘਰ ਦਾ। ਵੀ ਚੱਲੀ, ਇੱਕ ਗੱਲ ਮੈਨੂੰ ਐਂ ਦੱਸੀ, ਮੈਂ ਤਾਂ ਗੇਅਰ ਪਾ ਲੈਣਾ ਸਿੱਧਾ, ਫਿਰ ਮੈਂ ਨਹੀਂ ਨਿਪਟਲ ਨਿਪਟਲ ਕਰਦਾ, ਮੈਂ ਤਾਂ ਗੱਲ ਕਹਿ ਦੇਣੀ ਆ, ਕਿਉਂਕਿ ਮੈਂ ਡਰਦਾ ਇੱਕ ਕੁੱਤਾ ਹਾਂ, ਜਿਹੜੀ ਗੱਲ ਆ ਗਈ ਮੈਂ ਭੌਂਕ ਦੇਣੀ ਆ। ਸਮਝ ਗਏ? ਲੱਤਾਂ ਚੌੜੀਆਂ ਕਰਨ ਨੂੰ ਮੇਲੇ ਤੇ ਖੜਿਆ ਤੇ ਸਿੱਧਾ ਖੜ।
ਸਿੱਧਾ ਤਾਂ ਖੜਾ।
ਆਏ ਕਿਉਂ ਖੜਾ? ਇੱਕ ਤਾਂ ਤੂੰ ਬੰਦਾ ਊਂ ਭੈੜਾ, ਲੜਾਈ 'ਚ ਵੀ ਮੂਹਰੇ ਜਾਣਾ। ਓਏ, ਹਨਾ? ਤੇ ਕੁੜੀਆਂ ਦੇ ਚੱਕਰ 'ਚ ਵੀ ਤਾਂ ਮੂਹਰੇ ਜਾਣਾ, ਕਹਿ ਹਾਂ। ਚਲੋ ਬੱਚੋ ਫਿਰ।
ਸਹੀ ਗੱਲ ਹੈ ਜੀ।
ਆ।
ਗੱਲ ਕੀ?
ਇਹਦੀ ਵੀ ਨਿਕਲ ਕੇ ਹਟੀ ਆ ਹੁਣੇ।
ਸਾਡੀ ਖੜ ਕੇ ਚੌਂਕੀ ਲੱਗਣ ਵਾਲੀ ਆ।
ਲੋਕਾਂ ਨੇ ਤੈਨੂੰ ਬਹੁਤ ਬੁਰਾ ਬਣਾ ਰੱਖਿਆ। ਜਿਹੜਾ ਵੀ ਕਹਿੰਦੇ ਆ, ਇਹਦੇ ਨਾਲ ਲੜੋ ਓਏ, ਤੈਨੂੰ ਬਿਹਤਰੀ ਠੀਕ ਹੈ। ਬੋਲ ਵੀਰੇ, ਹਨਾ? ਪਰ ਮਾੜਾ ਹੈ ਨਹੀਂ ਸੀ, ਪਰ ਤੈਨੂੰ ਬਣਾ ਦਿੱਤਾ ਗਿਆ, ਤੈਨੂੰ ਹੋਣਾ ਪੈ ਗਿਆ। ਹੋਣਾ ਪੈ ਗਿਆ ਕਿ ਨਹੀਂ? ਨਾਲ ਕੋਈ ਆਇਆ ਤੇਰੇ ਕੋਈ ਘਰ ਦਾ ਹੈ? ਕੋਈ ਚਾਚਾ ਤਾਇਆ ਹੋਊਗਾ ਲਵੇ ਹੈ? ਕੋਈ ਆਂਢੀ ਗੁਆਂਢੀ ਤੇਰਾ ਨਵੀਂ?
ਮੈਂ ਆਵਾਂ।
ਕਿਹੜਾ ਗੁਆਂਢੀ? ਇੱਧਰ ਬਾਤ ਕੀ ਹੋਈ ਆ? ਤੂੰ ਆ ਕੇ ਚਿੱਪੀ ਲਾ ਮੇਰੇ ਵਾਂਗ ਕੁੜੀ ਹੋਈ, ਗੱਲ ਹੋਈ ਪੱਕੀ। ਇੱਕ ਅੱਜ ਕਰ ਮੇਰੇ ਕੌਂਦੇ ਵਾਲੇ ਮਹੰਤ ਦੀ
ਸਦਾ ਹੀ ਜੈ।
ਇੱਕ ਅੱਜ ਕਰ ਮੇਰੇ ਕੌਂਦੇ ਵਾਲੇ ਮਹੰਤ ਦੀ
ਸਦਾ ਹੀ ਜੈ।
ਰੌਲਾ ਬਹੁਤ ਡੂੰਘਾ, ਡੂੰਘਾ ਵੀ ਐਸਾ, ਬਾਬੇ ਦੇ ਬ੍ਰੇਕ ਲੱਗ ਗਏ ਕਿ ਗੱਲ ਮੈਨੂੰ ਪੁੱਛਣ ਨਹੀਂ ਦਿੱਤੀ, ਮੈਨੂੰ ਗੱਲ ਨਹੀਂ ਦੱਸੀ ਮੇਰੀ ਮਾਈ ਨੇ। ਜਾ ਕੋਟ ਵਾਲ ਨੂੰ ਸੱਦ ਕੇ ਲਿਆ, ਕੀ ਕਹਿੰਦਾ ਬਚੋ ਲੋਕਾਂ ਰੱਖੀ।
ਹਾਏ ਕੋਟਲੇ ਦਾ ਪੀਰ ਖੇਡਦਾ, ਨਾਲੇ ਖੇਡ ਲੈ ਸ਼ਾਮ। ਉਹ ਕੋਟਲੇ ਦਾ ਪੀਰ ਖੇਡਦਾ, ਨਾਲ ਖੇਡ ਲੈ ਸ਼ਾਮ ਤੂੰ। ਕੋਟਲੇ ਦਾ ਪੀਰ ਖੇਡਦਾ, ਨਾਲੇ ਖੇਡ ਲੈ ਸ਼ਾਮ ਤੂੰ।
ਬਾਬੇ ਨੇ ਇੱਕ ਮੈਨੂੰ ਗੱਲ ਦੱਸਤੀ, ਬਾਬੇ ਨੇ ਇੱਕ ਪੁਰਾਣੀ ਬਹੁਤ ਜਲਦੀ ਫਾਈਲ ਪੜਤੀ, ਫਾਈਲ ਤੇ ਇੱਕ ਮੈਨੂੰ ਕੰਮ ਦੱਸਿਆ ਉਹਨੇ। ਕਹਿੰਦਾ ਫਾਈਲ ਦੇ ਪਹਿਲੇ ਪਰਨੇ ਤੇ ਇੱਕ ਲਫ਼ਜ਼ ਲਿਖਿਆ ਪਿਆ। ਲਫ਼ਜ਼ ਕੀ? ਬਾਬੇ ਨੇ ਮੈਨੂੰ ਇੱਕ ਫਾਈਲ ਚੱਕ ਕੇ ਫੜਾਤੀ ਫਰਦ ਵਾਲੀ ਓਏ। ਫਰਦ ਵਾਲੀ, ਫਰਦ ਜਾਣਦੇ ਹੋ ਕੀ ਹੁੰਦੀ ਆ? ਫਰਦ ਜ਼ਮੀਨ ਦੀ। ਤੇ ਕਹਿ ਮੇਰਾ ਜ਼ਮੀਨ ਦਾ ਰੌਲਾ ਹੈ ਇਹੀ ਕਹਿਣ ਓਏ।
ਹੋ ਬਾਬਾ ਨਿਗਾਹ ਮਿਹਰ ਦੀ ਮਾਰੀ ਵੇ ਪੀਰਾ ਵੇ ਬਲੇਰਾਂ ਵਾਲਿਆ, ਤੈਥੋਂ ਮੈਂ ਜਾਵਾਂ ਬਲਿਹਾਰ ਬਲਿਹਾਰੀ ਵੇ ਪੀਰਾ ਵੇ ਬਲੇਰਾਂ ਵਾਲਿਆ।
ਹੈ ਤੇਰੇ ਦਰਾਂ ਤੇ ਬਾਬਾ ਯਾਰ ਜੰਗ ਯਾਰ ਦੇ, ਨੌਕਰ ਬਣਾ ਲੈ ਸਾਨੂੰ ਤੇਰੇ ਦਰਬਾਰ ਦੇ।
ਤੇ ਲੋਕੋ, ਮੇਰੇ ਪੀਰ ਜਗਜੀਤ ਵੀ ਸਭ ਕੁਛ ਆ ਤੇ ਹੈ ਵੀ ਨਹੀਂ। ਤੁਹਾਡਾ ਪਿੱਛਾ ਕਿੱਥੋਂ ਦਾ?
ਸੁਨਾਮ ਵਾਲੀ ਸਾਈਡ ਤੋਂ। ਸੁਨਾਮ ਵਾਲੀ ਸਾਈਡ ਤੋਂ।
ਜ਼ਮੀਨ ਉੱਥੇ ਆ ਇਹ ਤੇ ਤੇਰੀ ਸੁਨਾਮ ਵਾਲੀ ਸਾਈਡ ਹੀ ਆ ਹੈ?
ਹਾਂਜੀ।
ਗੁੱਸਾ ਨਹੀਂ ਕਰਦਾ?
ਨਾ।
ਤੇਰੇ ਚਾਚੇ ਵੈਰੀ ਬਣ ਗਏ ਓਏ।
ਹਾਂਜੀ।
ਹੈਂ? ਚਲੋ ਮੁੰਡੇ ਬੱਚੇ ਓਏ।
ਹੋ ਬਾਬਾ ਨਿਗਾਹ ਮਿਹਰ ਦੀ ਮਾਰੀ ਵੇ ਪੀਰਾ ਵੇ ਬਲੇਰਾਂ ਵਾਲਿਆ, ਤੈਥੋਂ ਮੈਂ ਜਾਵਾਂ ਬਲਿਹਾਰੀ ਵੇ ਪੀਰਾ ਵੇ ਬਲੇਰਾਂ ਵਾਲਿਆ, ਤੇ ਮੈਂ ਜਾਵਾਂ ਬਲਿਹਾਰੀ ਵੇ ਪੀਰਾ ਵੇ ਬਲੇਰਾਂ ਵਾਲਿਆ।
ਹੁਣ ਕਹਿੰਦਾ ਤੁਸੀਂ ਛੇੜ ਜਾ ਓਏ। ਦੱਬਾ ਤਾਂ ਨੀ ਉਹਨਾਂ ਨੇ ਮਾਰਿਆ ਸੀਗਾ ਵੀ ਠੇਕੇ ਠੁਕੇ ਤੇ ਦਿੱਤੀ ਸੀਗੀ ਹੈਂ?
ਹਾਂਜੀ।
ਕਹਿ ਫਿਰ ਸੁਣਾ ਓਏ।
ਹਲਾ ਦੇ ਬਾਬਾ ਤੇਰੇ ਚਾਵਾਂ ਨਾਲ ਮਹਿੰਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਨਹੀਂ ਹੋ ਰਹਿੰਦੀਆਂ। ਬਾਬਾ ਤੇਰੇ ਚਾਵਾਂ ਨਾਲ ਮਹਿੰਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਨਹੀਂ ਹੋ ਰਹਿੰਦੀਆਂ। ਲਾ ਦੇ ਫਕੀਰਾ ਤੇਰੇ ਚਾਵਾਂ ਨਾਲ ਮਹਿੰਦੀਆਂ ਵੇ, ਤੇਰੇ ਤੋਂ ਬਗੈਰ ਬਾਬਾ ਲਾਜਾਂ ਨਹੀਂ ਹੋ ਰਹਿੰਦੀਆਂ। ਪਹਿਲਾਂ ਦੇ ਮੈਂ ਜਾਵਾਂ ਤੇਰੇ ਚਾਵਾਂ ਨਾਲ ਮਹਿੰਦੀਆਂ, ਤੇਰੇ ਤੋਂ ਬਗੈਰ ਬਾਬਾ ਲਾਜਾਂ ਨਹੀਂ ਹੋ ਰਹਿੰਦੀਆਂ।
ਫਿਰ ਕੀ ਹੁਕਮ? ਲਾਲਚ ਦੇ ਵਿੱਚ ਆ ਕੇ ਜਮੀ ਮੰਨ ਜਾਏਗੇ ਤੇ 2 ਰੁਪਏ ਆਉਣਗੇ ਦੇਣਗੇ, ਪਰ ਤੁਹਾਨੂੰ ਸਾਰਾ ਕੁਝ ਹੀ ਦੇਣੋਂ ਹਟ ਗਏ। ਬੋਲ, ਉੱਚੀ ਬੋਲ
ਹਾਂਜੀ।
ਹਨਾ।
ਹਾਂਜੀ।
ਉੱਥੇ ਕਿਹੜਾ ਪਿੰਡ ਸੀਗਾ?
ਓਕੇ ਬਾਬਾ ਜੀ, ਸੁਨਾਮ ਤੋਂ।
ਹਾਂ, ਅੱਗੇ ਜਾ ਕੇ ਇੱਕ ਚੌੜੀ ਜਿਹੀ ਪਹੀ ਆ। ਇਹ ਇੱਥੇ ਤੁਹਾਡੀ ਜਗ੍ਹਾ ਦੀ ਗੱਲ ਕਰੂੰਗਾ, ਤੁਹਾਡੀ ਜਗ੍ਹਾ 'ਤੇ ਜਾਊਂਗਾ। ਚੌੜੀ ਜਿਹੀ ਪਹੀ ਆ, ਅੱਗੇ ਜਾ ਕੇ ਇੱਕ ਪੁਲੀ ਆ ਗਈ ਉੱਚੀ ਜੀ ਆ ਗਈ ਤੇ ਪੁਲੀ ਨੇ ਕਿਹਾ ਐ ਹੋ ਜਾ ਬਾਬਾ, ਸਾਡੀ ਜਗ੍ਹਾ ਆਈ ਆ, ਚੱਲ ਮੁੰਡਿਆ ਵਾਸਤੇ ਉੱਥੇ।
ਹਾਂਜੀ। ਹੈਗੀ ਹੈ ਜੀ। ਹਾਂਜੀ।
ਹੋ ਕੱਲਾ ਤੰਦ ਨਹੀਂ ਉਲਝ ਗਈ ਤਾਂ ਨੀ ਮੈਂ ਦੱਸਾਂ ਤੈਨੂੰ ਬੋਲ ਬੋਲ ਕੇ, ਕੱਲਾ ਤੰਦ ਨਹੀਂ ਉਲਝ ਗਈ ਤਾਂ ਨੀ ਮੈਂ ਦੱਸਾਂ ਤੈਨੂੰ ਬੋਲ ਬੋਲ ਕੇ, ਕੱਲਾ ਤੰਦ ਨਹੀਂ ਉਲਝ ਗਈ ਤਾਂ ਨੀ ਮੈਂ ਦੱਸਾਂ ਤੈਨੂੰ ਬੋਲ ਬੋਲ ਕੇ।
ਤੁਹਾਡੇ ਲੋਟ ਸਾਰਿਆਂ ਦੇ ਪੈਣਗੀਆਂ, ਮੈਂ ਤੁਹਾਨੂੰ ਦੱਸਤੀ। ਅੱਜ ਮੈਂ ਟਾਈਮ ਨਾ ਉਹ ਕੀ ਕਹਿੰਦੇ ਤਾਂ ਪਤਾ ਹੋ ਗਿਆ। ਉਹ ਕੋਈ ਭਾਈ ਆ ਤਪਾਗਾ, ਉਹ ਕਹਿੰਦਾ ਕੋਈ ਇਸ ਤਰ੍ਹਾਂ ਆਏਗਾ, ਕਿੱਥੇ ਖੜੇ ਆ? ਕਹਿੰਦਾ ਦੂਜੇ ਕਿੱਥੇ ਆ? ਕਹਿੰਦਾ ਸਾਰੇ ਤਪੇ ਹੀ ਖੜੇ ਆ। ਕਹਿੰਦਾ ਕੰਜਰ ਤਾਂ ਸਾਡੇ ਨਾਲ ਆਉਣਾ, ਕਹਿੰਦਾ ਤਪੇ ਹੀ ਆਉਣੇ ਜਦੋਂ ਆਉਣੇ ਆ। ਕਹਿੰਦਾ ਨਹੀਂ ਭਰਾਵਾ, ਮੈਂ ਸ਼ਹਿਰ ਤਪੇ 'ਚ ਖੜਿਆ ਆ, ਜਿਹੜਾ ਸ਼ਹਿਰ ਤੁਹਾਡੇ ਰਾਮਪੁਰੇ ਤਪਾ ਆਉਂਦਾ। ਇਹਦੀ ਗੱਲ ਹੈਗੀ ਤਪੇ ਵਾਲੀ ਗੱਲ। ਗੱਲ ਕੀ ਸੁਣਿਆ? ਤੇਰਾ ਫਕੀਰ ਕੀ ਕਹਿੰਦਾ? ਹੁਣ ਤੁਹਾਨੂੰ ਨਿਆਂ ਨਹੀਂ ਦਿੰਦੇ ਉਹ ਗੱਲ ਦਾ।
ਹਾਂਜੀ ਹਾਂਜੀ
ਬਹੁਤ ਕੁਛ ਹੋ ਗਿਆ ਇਸ ਗੱਲ ਵਿੱਚ, ਵੱਡਾ ਟੁੱਕੀ ਵਾਲਾ ਕੰਮ ਹੋ ਗਿਆ। ਬੋਲ ਓਏ,
ਹਾਂਜੀ
ਆ ਵੀ ਹੋ ਗਿਆ ਪੱਕਾ ਦੱਸ, ਤੂੰ ਹਫਤਾ ਕਹਦੇ ਨਹੀਂ।
ਹਾਂਜੀ। ਸਹੀ ਹੈ ਜੀ।
ਫੇਰ ਇੱਕ ਲਵੇ ਹੋਰ ਤੈਨੂੰ ਗੱਲ ਦੱਸਦਾ,
ਬੁੱਲਾ ਦੇ ਨੇੜੇ ਕਰ ਲਾ ਭਾਈ।
ਤੁਹਾਡੇ ਉੱਥੇ ਦੋ ਵਿਆਹ ਕਿਹਦੇ ਹੋਏ ਆ?
ਹੋ ਗਿਆ ਤਾਈ ਦੇ।
ਤਾਏ ਦੇ। ਚੱਲ ਮੁੰਡਾ ਵੱਜ ਓਏ।
ਹਾਏ ਲੱਠਿਆ ਫਕੀਰਾ ਦੁੱਖ ਚਾਈ ਛਾਣ ਕੇ ਵੇ ਤੁਰੇ ਅਮਲੀ, ਹਾਏ ਅਮਲੀ ਹਲਾਰੇ ਖਾਵੇ ਜਾਣ ਜਾਣ ਕੇ ਵੇ ਤੁਰੇ ਅਮਲੀ।
ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ, ਅਮਲੀ ਹੁਲਾਰੇ ਖਾਵੇ ਜਾਣ ਜਾਣ ਕੇ ਉਹ ਤੁਰੇ ਅਮਲੀ।
ਬੋਲ ਬਾਬਾ ਸੱਚ ਦਰਬਾਰ ਦੀ।
ਸਦਾ ਹੀ ਜੈ।
ਜਦੋਂ ਮੈਂ ਗੱਲ ਪੁੱਛਾਂ ਕੋਈ ਥੋੜੀ ਜੀ, ਉੱਥੋਂ ਹੀ ਤੈਨੂੰ ਪੂਰੀ ਸੁਰਤ ਹੈ? ਹੈਂ, ਕੋਈ ਗੱਲਬਾਤ ਦਾ ਪਤਾ ਹੋਊਗਾ ਤੁਹਾਨੂੰ ਉੱਥੋਂ ਦੀ ਕੋਈ ਗੱਲਬਾਤ ਦਾ ਪਤਾ ਕੋਈ? ਹੈਂ, ਬਹੁਤ ਭੈੜੀ ਹਾਲਤ, ਬਹੁਤ ਹਾਲਾਤ ਸਾਡੇ ਔਰ ਲੋਕ।
ਹਾਏ ਓ ਰੱਬਾ, ਜਿਸਮ ਮੈਂ ਸਾਂਭ ਮੈਂ ਜਾਵਾਂ ਘਰੋਂ।
ਜੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਜੇ ਪੀਰ ਪਾਤਸ਼ਾਹ ਤੁਹਾਡਾ ਹੱਕ ਤੁਹਾਨੂੰ ਦਵਾ ਦੇ, ਮੈਂ ਕੁਛ ਨਹੀਂ ਲੈਣਾ, ਦੇਣਾ ਪੀਰ ਨੇ ਆ, ਕੰਮ ਵੀ ਪੀਰ ਨੇ ਕਰਨਾ। ਮੈਨੂੰ ਪਤਾ ਤੁਹਾਨੂੰ ਥੋੜਾ ਜਿਹਾ ਭੱਜ ਨੱਠ ਕਰਕੇ ਪੀਰ ਨਹੀਂ ਜਾਂਦਾ ਫਿਰ ਕਚਹਿਰੀਆਂ ਕਚੂਰੀਆਂ 'ਚ ਜਾਣਾ ਆਪ ਪਊਗਾ, ਪੀਰ ਦਾ ਪਹਿਰਾ ਰਹੂਗਾ ਮਗਰ। ਕਹੋ ਜੀ ਬੋਲ, ਵੱਡੇ ਬੰਦਿਆਂ ਨੂੰ ਲਿਆਏਗਾ ਨਾਲ? ਹੈਂ, ਪਹਿਲਾਂ ਮੇਰੇ ਤੋਂ ਕੋਰੇ ਕਾਗਜ਼ ਤੇ ਲਿਖਾ ਲਈ ਕਿੰਨੇ ਚਿਰ ਤੋਂ ਇਹ ਸਾਡੇ ਹੱਕ 'ਚ ਹੋਊਗੀ, ਫੇਰ ਗੱਲ ਕਰੀ। ਪਹਿਲਾਂ ਲਵਾਉਂਗਾ ਥੋੜੇ ਤੇ ਜਿੱਦਾਂ ਜ਼ਮੀਨ ਚ ਆ ਗਈ ਉਦੋਂ ਬਣਾਉਂਗਾ ਤੁਹਾਡੇ ਫੋੜੇ। ਹਾਂ, ਠੀਕ ਹੈ। ਫੇਰ ਸੋਹਣਿਆ, ਪਹਿਲਾਂ ਤਾਂ ਥੋੜੀ ਸੁੱਖ ਦੇ ਨਾਲ ਤੁਹਾਨੂੰ ਮੈਂ ਦਿਨ ਦੱਸੂਗਾ, ਤੁਹਾਨੂੰ ਟਾਈਮ ਦੱਸੂਗਾ, ਇੰਨੇ ਟਾਈਮ ਦੇ ਵਿੱਚ ਤੁਹਾਡੇ ਹੱਕ 'ਚ ਕੀ ਹੈ। ਇਸ ਤੋਂ ਬਾਅਦ 1.25 ਲੱਖ ਰੁਪਇਆ ਲਾਉਂਗਾ ਮੈਂ, 21,000 ਦੇਣਾ ਤੇ ਕੰਨਿਆਦਾਨ। 1.25 ਲੱਖ ਮੈਂ ਕਾਹਦਾ ਲਾਉਂਗਾ? ਪੀਰ ਦਾ ਦੀਵਾਨ ਹੀ ਕਰਾਉਣਾ, ਕੰਜਰ ਦਾ ਮੈਂ ਨਹੀਂ ਲੈਣਾ। ਉਹ ਸਿਰੇ ਦਾ ਕਰਵਾਉਣਾ, ਚੰਗਾ ਭੰਡਾਰਾ ਲਾਉਣਾ, ਚੰਗੇ ਸਾਥ ਕੁਛ ਪੂਰਾ ਲੱਖ ਦਾ ਲੱਖ ਲਾ ਦੇਣਾ ਦੀਵਾਨ ਤੇ। ਮੈਂ ਨਹੀਂ ਇੱਥੇ ਰੱਖਣਾ ਕੁਛ। ਇਹਦੇ ਹੱਕ ਚ ਆਉਣਗੇ ਫੇਰ ਗੱਲ ਆ। ਜਿੰਨਾ ਚਿਕਰ ਫਿਰ ਲਾਉਣਾ ਨਾਲ ਨਹੀਂ ਲੈ ਕਦੋਂ ਨਾ ਚਿਕਰ ਗੱਲ ਤੈਨੂੰ ਮੈਂ ਦੱਸਦਾ ਨਹੀਂ ਉਹ ਜਿਹੜਾ ਮੈਂ ਸਮਾਨ ਲਾਉਣਾ। ਜੇ ਤੇਰੇ ਨਾਲ ਨਾਲ ਰਲਣਗੇ ਬਜ਼ੁਰਗ ਬੰਦੇ, ਕੋਈ ਸਿਆਣਾ ਬੰਦਾ ਸੂਝਵਾਨ ਆਊਗਾ, ਸਮਾਨ ਦੇ ਦੂੰਗਾ, ਗਰੰਟੀ ਆ। ਕੋਰੇ ਕਾਗਜ਼ ਤੇ ਸਟਾਂਪ ਤੇ ਲਿਖਾ ਲਈ, ਦਿਨ ਦੇਖ ਕੇ ਤਰੀਕ ਲਿਖ ਕੇ ਦਊਂਗਾ। ਜੇ ਇੱਕ ਦਿਨ ਵੀ ਉੱਤੇ ਹੋ ਗਿਆ, ਕਦੀ ਮੇਰੇ ਕਰਮਾਂ ਦਾ ਮੈਨੂੰ ਲੱਖ ਨੂੰ ਕੁਝ ਨਹੀਂ ਦੇਣਾ। ਜੇ ਮੇਰੇ ਦਿਨਾਂ ਤੋਂ ਪਹਿਲਾਂ ਹੋ ਗਿਆ ਤਾਂ ਤੂੰ ਸਮਝ ਲੈ ਬਾਬੇ ਨੇ ਕਰਤਾ। ਠੀਕ ਆ, ਆਹ ਗੱਲ ਤੇ ਆ ਬਾਤ ਆ। ਤੂੰ ਨਸ਼ੇ ਨੁਸ਼ੇ ਜੇ ਛੱਡ ਦੇ, ਮੈਂ ਤੈਨੂੰ ਦੱਸਦਾ ਬੰਦਿਆਂ ਨੂੰ। ਫੇਰ ਕਹਿ ਨਹੀਂ ਕਰਦਾ। ਬੀਅਰ ਨੂੰ ਸਾਡੇ ਪੇਪਰ ਵੀ ਪੀਂਦਾ। ਆ ਗੱਲ ਆ, ਚਲੋ ਕੋਈ ਨਹੀਂ, ਨਾ ਮੈਨੂੰ ਤਾਂ ਕੋਈ ਨਹੀਂ, ਪਰ
ਕਰਤਾ ਜੀ।
ਓਏ ਸਰ ਜਿਹੜਾ ਨਾ ਕੀ। ਚੱਲ ਕੋਈ ਨਹੀਂ, ਹਰੀ ਓਮ ਨਮਨ ਰਹਿਣ ਐ ਕਰ, ਜੋ ਸਰਦਾ ਮੁੰਡੇ ਨੂੰ ਮੱਥਾ ਟੇਕ ਕੇ ਬਹਿ ਜਾ। ਗੂਗਲ ਪੇ ਓਏ ਐ ਕਰੋ ਮੁੰਡਿਓ, ਮੇਰਾ ਸਕੈਨਰ ਦਿਓ ਬਾਬਾ, ਆਨਲਾਈਨ ਚੱਲਦਾ।